ਗੁੱਡ ਮਾਰਨਿੰਗ ਜੀ, ਤੇ ਤੁਹਾਨੂੰ ਸਾਰਿਆਂ ਨੂੰ ਸਾਡੇ ਪੂਰੇ ਪਰਿਵਾਰ ਵੱਲੋਂ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ, happy Lohri. ਤੇ ਸਵੇਰ ਦੇ ਦਸ ਵੱਜ ਚੁੱਕੇ ਆ ਤੇ ਮੈਂ ਬਣਾ ਰਹੀ ਹਾਂ ਜੀ ਗੋਭੀ ਦੀ ਸਬਜ਼ੀ। ਸਵੇਰੇ ਮੈਂ ਇੱਕ ਸਬਜ਼ੀ ਬਣਾ ਲਈ ਸੀਗੀ ਚਨੇ, ਤੇ ਹੁਣ ਮੈਂ ਤੜਕਾ ਲਾਉਣ ਲੱਗੀ ਗੋਭੀ ਨੂੰ, ਕਿਉਂਕਿ ਅੱਜ ਮੇਰੀ ਮੰਮੀ ਨੇ ਆਉਣਾ ਲੋਹੜੀ ਲੈ ਕੇ, ਇਸ ਕਰਕੇ ਮੈਂ ਸਬਜ਼ੀਆਂ ਦਾ ਕੰਮ ਨਿਬੇੜ ਲਵਾਂ। ਮੈਂ ਕਿਹਾ ਫਿਰ ਉਹਨਾਂ ਕੋਲ ਬੈਠ ਹੋ ਜਾਊਗਾ ਥੋੜ੍ਹੀ ਦੇਰ, ਨਹੀਂ ਤਾਂ ਫਿਰ ਕੰਮ 'ਚ ਬੰਦਾ ਲੱਗਿਆ ਰਹਿੰਦਾ ਹੈ, ਬਿਲਕੁਲ ਵੀ ਬੈਠਿਆ ਨਹੀਂ ਜਾਂਦਾ ਕੋਲ। ਇਸ ਲਈ ਫਿਰ ਮੈਂ ਪਹਿਲਾਂ ਹੀ ਆਪਣਾ ਕੰਮ ਫ੍ਰੀ ਹੋ ਕੇ ਬਹਿ ਜਾਵਾਂ। ਤੇ ਸਾਹਿਬ ਤੇ ਮੰਮੀ ਜੀ ਨੇ ਡਿਊਟੀ ਜਾਣਾ ਸੀਗਾ ਤੇ ਟਿਫਨ ਵੀ ਜਾਣੇ ਸੀਗੇ, ਇਸ ਕਰਕੇ ਮੈਂ ਇੱਕ ਸਬਜ਼ੀ ਸਵੇਰੇ ਬਣਾ ਲਿੱਤੀ ਤੇ ਇੱਕ ਹੁਣ ਬਣਾ ਰਹੀ ਹੈ, ਕਿਉਂਕਿ ਵਿਹਲੀ ਹੋ ਜਾਊਂਗੀ, ਕਿਉਂਕਿ ਕਿਸੇ ਕੋਲ ਟਾਈਮ ਤਾਂ ਹੈ ਨਹੀਂ ਆਉਣ ਦਾ, ਮਸਾਂ ਤਾਂ ਕੋਈ ਬਹਾਨੇ ਨਾਲ ਆਉਂਦਾ ਹੈ। ਜੇ ਫਿਰ ਅਸੀਂ ਉਸ ਆਏ ਹੋਏ ਟਾਈਮ ਵਿੱਚ ਵੀ ਅਸੀਂ ਆਪਣੇ ਕੰਮਾਂ ਵਿੱਚ ਲੱਗੇ ਰਹੀਏ, ਫਿਰ ਅੱਗੇ ਦਾ ਅਗਲੇ ਦਾ ਆਏ ਦਾ ਵੀ ਕੀ ਫਾਇਦਾ। ਇਸ ਕਰਕੇ ਮੈਂ ਸਾਰਾ ਕੰਮ ਪਹਿਲਾਂ ਹੀ ਕੰਪਲੀਟ ਕਰ ਲਵਾਂ, ਮੈਂ ਕਿਹਾ ਫਿਰ ਤਾਂ ਕਿ ਉਹਨਾਂ ਕੋਲ ਬੈਠ ਸਕਾਂ। ਲੋਹੜੀ ਆ ਚੁੱਕੀ ਹੈ ਜੀ ਮੇਰੀ ਵੀ, ਤੇ ਹਾਂ ਪਿੰਨੀਆਂ ਵੀ ਹੈ, ਨਹੀਂ ਮੁੱਲ ਦੀਆਂ ਹੈ। ਸ਼ਾਮ ਦਾ ਟਾਈਮ ਹੈ ਤੇ ਲੋਹੜੀ ਦਾ ਮੱਥਾ ਟੇਕਣ ਦਾ ਜਿਹੜਾ ਟਾਈਮ ਹੈ ਉਹ ਹੋ ਚੁੱਕਿਆ ਹੈ। ਮੈਂ ਥੋੜ੍ਹਾ ਜਿਹਾ ਬਾਲ ਰਹੀ ਤੀ ਲੋਹੜੀ, ਤੇ ਲੋਹੜੀ ਬਾਲਤੀ ਮੈਂ, ਤੇ ਹੁਣ ਸਮਾਨ ਹੈ ਜਿਹੜਾ ਉਹ ਪਾਉਂਦੇ ਆ। ਲੋਹੜੀ ਦਾ ਸਮਾਨ ਹੈ ਜੀ, ਜਿਵੇਂ ਕਿ ਮੂੰਗਫਲੀ ਵਗੈਰਾ, ਇਹ ਚਿੱਲਾ, ਮੂੰਗਫਲੀ, ਰੇੜੀ ਰੇੜੀ, ਗੱਚਕ, ਜੋ ਵੀ ਹੈਗਾ ਇੱਕ ਜਗ੍ਹਾ ਇਕੱਠੇ ਕਰਕੇ ਪਾ ਲਵਾਂ ਇਹਨਾਂ ਨੂੰ। ਇਹਦੇ ਵਿੱਚ ਮੈਂ ਮੂੰਗਫਲੀ ਤੇ ਗੱਚਕ ਪਾ ਚੁੱਕੀ, ਮੂੰਗਫਲੀ ਤੇ ਤਿੱਲਾਂ ਪਾ ਚੁੱਕੀ ਆ, ਤੇ ਹੁਣ ਇਹਦੇ ਵਿੱਚ ਇੱਕ ਪੈਕਟ ਰੇੜੀ ਦਾ ਵੀ ਪਾਉਂਗੀ। ਇਹਨੂੰ ਮਿਕਸ ਕਰਕੇ ਨਾ ਫਿਰ ਮੱਥਾ ਟੇਕੂੰਗੇ, ਨਾਲੇ ਤੇ ਵੰਡੂੰਗੇ ਇਹ ਜੇ ਕੋਈ ਆਏਗਾ। ਇਹਦੇ ਵਿੱਚ ਰੇੜੀ ਵੀ ਪਾ ਚੁੱਕੀ ਹਾਂ ਮੈਂ, ਜਾਣੀ ਕਿ ਤਿਲ, ਚੌਲ ਸਾਰਾ ਕੁਛ ਹੋ ਜਾਂਦਾ ਹੈ। ਮੈਂ ਬਾਹਰ ਦਿਖਾਉਂਦੀ ਤੁਹਾਨੂੰ, ਤਸਲੇ 'ਚ ਬਾਲੀ ਹੈ ਲੋਹੜੀ। ਤੇ ਇੱਧਰ ਮੈਂ ਬਾਲੀ ਸੀਗੀ, ਇੱਦਾਂ ਲਾ ਕੇ ਗਈ ਸੀਗੀ ਲੱਕੜਾਂ। ਹਾਲੇ ਵੈਸੇ ਸਾਹਿਬ ਆਏ ਨਹੀਂ, ਉਹਨਾਂ ਦਾ ਵੇਟ ਕਰ ਰਹੀ ਹਾਂ, ਫਿਰ ਉਹਨਾਂ ਦੇ ਆਏ ਤੇ ਹੀ ਮੱਥਾ ਟੇਕ ਹੋਊਗਾ। ਫਿਲਹਾਲ ਮੈਂ ਕਿਹਾ ਚਲੋ ਇਹਨਾਂ ਨੂੰ ਲੱਕੜਾਂ ਵਗੈਰਾ ਇਹ ਬਲ ਜੂਗੀਆਂ। ਉਹ ਪਾਥੀਆਂ ਵਗੈਰਾ ਤਾਂ ਹੁਣ ਸਾਡੇ ਉਰੇ ਹੁੰਦੀਆਂ ਨਹੀਂ, ਇਸ ਕਰਕੇ ਅਸੀਂ ਲੱਕੜਾਂ ਦੀ, ਛਿਲਕਾਂ ਛੁਲਕਾਂ ਦੀ ਉਹ ਬਾਲ ਲੈਂਦੇ ਆ। ਥੋੜ੍ਹਾ ਟਾਈਮ ਲੱਗਦਾ ਇਹਨੂੰ, ਹਵਾ ਵੀ ਚੱਲਦੀ ਹੈ ਨਾ। ਉਹ ਤੇ ਬਲ ਚੁੱਕੀ ਆ, ਇਹਨਾਂ ਨੂੰ ਮਗ ਜੂੰਗੀ ਲੱਕੜਾਂ ਨੂੰ। ਲੋਹੜੀ ਬਲ ਚੁੱਕੀ ਹੈ, ਮੱਥਾ ਵਗੈਰਾ ਟੇਕ ਚੁੱਕੇ ਆ ਜੀ, ਤੇ ਤਿਲ ਪਾਵਾਂਗੇ ਤੋਂ ਬਣ।
ਸੁੰਦਰ ਮੁੰਦਰੀਏ ਤੇਰਾ ਕੌਣ ਵਿਚਾਰਾ, ਬੁੱਲਾ ਭੱਟੀ ਵਾਲਾ ਮੇਰੀ ਧੀ ਵਿਆਹੀ, ਸ਼ੇਰ ਸ਼ੱਕਰ
ਲਾਈਟ ਤਾਂ ਬਾਲ ਲੈ।
ਉਹ ਮੂੰਹ ਥੋੜੀ ਦਿਖਾਉਣੀ ਉਹਨਾਂ ਨੇ।
ਪਾਈ। ਕੁੜੀ ਦਾ ਸਾਲੂ ਪੱਟਾ, ਕੁੜੀ ਦਾ ਜੀਵੇ ਚਾਚਾ, ਚਾਚਾ ਚੂਰੀ ਕੁੱਟੀ, ਗਿਣ ਗਿਣ ਪੋਲੇ ਪਾਏ, ਇੱਕ ਪੋਲਾ ਰਹਿ ਗਿਆ, ਸਿਪਾਹੀ ਸਿਪਾਹੀ ਫੜ ਕੇ ਲੈ ਗਿਆ।
ਸ਼ਾਬਾਸ਼।
ਪਾਈ ਰੋੜੀ ਫਲ ਪਾਈ ਕੁੰਡਾ, ਜਿਵੇਂ ਤੇਰਾ ਮੁੰਡਾ।